ਹਾਲੇਲੂਇਆ। ਪਾਸਟਰ ਜੀ, ਸਿਸਟਰ ਸੀਮਾ ਗਲੋਟੀ ਤੋਂ ਨੇ, ਕੋਟ ਈਸੇ ਖਾਂ ਤੋਂ। ਪਾਸਟਰ ਜੀ ਆਪਣੀ ਬੇਟੀ ਦੀ ਗਵਾਹੀ ਦੇ ਰਹੇ ਨੇ। ਪਾਸਟਰ ਜੀ ਦੱਸਦੇ ਨੇ ਕਿ ਇਹਨਾਂ ਦੀ ਬੇਟੀ ਬਹੁਤ ਜ਼ਿਆਦਾ ਬੁਰੀ ਡਿੱਗ ਚੁੱਕੀ ਸੀ। ਪਾਸਟਰ ਜੀ, ਇਹਨਾਂ ਇੱਕ ਨਵਾਂ ਘਰ ਪੈ ਰਿਹਾ ਸੀ ਇਹਨਾਂ ਦੇ ਰਿਸ਼ਤੇਦਾਰ ਦਾ, ਔਰ ਪਾਸਟਰ ਜੀ ਦੱਸਦੇ ਨੇ ਕਿ ਇਹਨਾਂ ਗੇਟ ਬਹੁਤ ਜ਼ਿਆਦਾ ਉੱਚਾ ਸੀ, ਜਿਸ ਜਗ੍ਹਾ ਤੋਂ ਡਿੱਗੇ ਸੀ। ਦੱਸਦੇ ਨੇ ਕਿ ਲੋਹੇ ਦੀ ਕੋਈ ਚੀਜ਼ ਤਿੱਖੀ ਸੀ, ਉਹਨਾਂ ਦੀ ਛਾਤੀ ਦੇ ਵਿੱਚ ਖੁੱਭ ਚੁੱਕੀ ਸੀ। ਪਾਸਟਰ ਜੀ, ਬਹੁਤ ਜ਼ਿਆਦਾ ਪੇਨ ਸੀ। ਪਾਸਟਰ ਜੀ ਬਹੁਤ ਜ਼ਿਆਦਾ ਪਰੇਸ਼ਾਨ ਸੀਗੇ। ਇਹ ਦੱਸਦੇ ਨੇ ਕਿ ਜਿੱਦਾਂ ਇਹਨਾਂ ਨੇ ਭਵਨ ਦੇ ਵਿੱਚ ਫੋਨ ਲਾ ਕੇ ਪ੍ਰਾਰਥਨਾ ਕਰਵਾਈ, ਉਹਨਾਂ ਨੂੰ ਵਰਡਸ ਦਿੱਤੇ ਗਏ ਕਿ ਤੁਹਾਡੀ ਬੇਟੀ ਤੇ ਕੋਈ ਵੀ ਚੋਟ ਨਹੀਂ ਹੋਏਗੀ, ਕੋਈ ਵੀ ਅੰਗ ਪੈਰ ਟੁੱਟਾ ਨਹੀਂ ਹੋਏਗਾ। ਪਾਸਟਰ ਜੀ ਇਹ ਦੱਸਦੇ ਨੇ ਕਿ ਉਹਨਾਂ ਵਰਡਸ ਨੂੰ ਇਹਨਾਂ ਨੇ ਇੰਨੇ ਮਨ ਨਾਲ ਰਿਸੀਵ ਕੀਤਾ। ਜਦੋਂ ਇਹਨਾਂ ਰਿਪੋਰਟ ਕਰਾਈ, ਦੱਸਦੇ ਨੇ ਕਿ ਇਹਨਾਂ ਦੀ ਬੇਟੀ ਤੇ ਬਿਲਕੁਲ ਸਭ ਕੁਝ ਨਾਰਮਲ ਸੀ ਔਰ ਜੋ ਦਰਦ ਹੋ ਰਿਹਾ ਸੀ ਪਾਸਟਰ ਜੀ, ਸਵੈਲਿੰਗ ਸੀ, ਉਹ ਵੀ ਬਿਲਕੁਲ ਖਤਮ ਹੋ ਚੁੱਕੀ। ਇਸ ਗਵਾਹੀ ਲਈ ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ।
ਜ਼ੋਰ ਸੇ thanks ਕਰੋ। ਹਾਲੇਲੂਇਆ। ਸੁਣੋ ਧਿਆਨ ਨਾਲ, ਜਦੋਂ ਤੁਹਾਡੀ ਬੇਟੀ ਡਿੱਗ ਪਏ ਸੀਗੇ ਤਾਂ ਕਿੰਨੀ ਕੁ ਪੇਨ ਸੀਗੀ?
ਬਹੁਤ ਜ਼ਿਆਦਾ ਸੀ ਪਾਪਾ ਜੀ, ਪੰਦਰਾਂ ਮਿੰਟ ਤਾਂ ਉਹਨੂੰ ਮਤਲਬ ਸੁਰਤ ਹੀ ਨਹੀਂ ਆਈ ਗੀ।
ਅੱਛਾ, ਤੇ ਕੀ ਤੁਹਾਨੂੰ ਕੀ ਲੱਗ ਰਿਹਾ ਸੀਗਾ?
ਪਾਪਾ ਜੀ, ਅਸੀਂ ਤਾਂ ਕਿਹਾ ਸੀ ਕਿਤੇ ਖੁੱਭ ਗਿਆ ਬੋਤਲ ਦੇ, ਮੈਂ ਆਉਂਦੀ ਨੇ ਦਵਾਈ ਨਹੀਂ ਲਿਆਂਦੀ।
ਤੋ ਤੁਹਾਨੂੰ ਐਦਾਂ ਲੱਗਾ ਕਿ ਸੱਟ ਲੱਗ ਗਈ ਆ?
ਹਾਂਜੀ, ਆਹ ਚੀਜ਼ਾਂ ਤੇ ਇਹਦਾ
ਤੋ ਸਾਰਿਆਂ ਨੇ ਤੁਹਾਨੂੰ ਕਿਹਾ ਕਿ ਇਹਦੇ ਸੱਟ ਵੱਜ ਗਈ ਆ, ਤੋ ਇਹਦਾ ਐਕਸਰਾ ਕਰਾਓ।
ਹਾਂਜੀ। ਹਾਂਜੀ, ਸਾਨੂੰ ਕਹਿੰਦੇ ਪਸਲੀਆਂ ਤੇ ਵੀ ਸੱਟ ਲੱਗ ਗਈ ਜ਼ਿਆਦੇ।
ਤੋ ਤੁਸੀਂ ਕੀ ਕੀਤਾ?
ਪਾਪਾ ਜੀ, ਮੈਂ ਤਾਂ ਪਹਿਲਾਂ ਪ੍ਰੇ ਹੀ ਕਰਾਈ ਰਾਤ ਨੂੰ।
ਹਾਲੇਲੂਇਆ। ਜਦੋਂ ਤੁਸੀਂ ਪ੍ਰਾਰਥਨਾ ਕਰਾਈ, ਉਸ ਤੋਂ ਬਾਅਦ ਐਕਸਰਾ ਕਰਾਇਆ,
ਹਾਂਜੀ। ਹਾਂਜੀ।
ਤਾਂ ਫਿਰ ਕੀ ਹੋਇਆ?
ਪਾਪਾ ਜੀ, ਕੁਛ ਨਹੀਂ ਆਇਆ ਐਕਸਰੇ 'ਚ।
ਕੋਈ ਹੱਡੀ ਨਹੀਂ, ਕੋਈ ਕਰੈਕ ਨਹੀਂ, ਕੋਈ ਕੁਛ ਨਹੀਂ, ਕੱਲੀ ਸੋਜ ਸੀਗੀ।
ਨਾ, ਮਾੜੀ ਜੀ ਸੋਜ ਆਈ ਸੀ। ਹਾਂਜੀ, ਮੈਂ ਲਗਾਤਾਰ ਹੀ ਪ੍ਰਾਰਥਨਾ ਕਰਾਉਂਦੀ ਰਹੀ ਪਾਪਾ।
ਔਰ ਉਸ ਤੋਂ ਬਾਅਦ ਘਰੇ ਪ੍ਰਾਰਥਨਾ ਹੋਈ ਤਾਂ ਉਦੋਂ ਦਰਦ ਹੋ ਰਿਹਾ ਸੀ, ਪਰ ਜਦੋਂ ਘਰੇ ਪ੍ਰਾਰਥਨਾ ਹੋਈ
ਹਾਂਜੀ। ਹਾਂਜੀ। ਹਾਂਜੀ।
ਤਾਂ ਉਸ ਤੋਂ ਬਾਅਦ ਕੀ ਹੋਇਆ?
ਪਾਪਾ ਜੀ, ਕੁਛ ਵੀ ਨਹੀਂ, ਹੁਣ ਅੱਜ ਉਹਦਾ ਮਾਮਾ ਕੱਲ੍ਹ ਦਾ ਲੈ ਕੇ ਗਿਆ ਹੋਇਆ, ਬਿਲਕੁਲ ਸਹੀ ਆ।
ਹੁਣ ਉਸ ਤੋਂ ਬਾਅਦ ਦਰਦ ਨਹੀਂ ਹੋਈ?
ਨਹੀਂ।
ਜਦੋਂ ਘਰੇ ਗਏ ਉਦੋਂ ਏਦਾਂ ਸੀ ਬਾਂਹ, ਉਦੋਂ ਦਰਦ ਹੋ ਰਹੀ ਸੀ, ਹਨਾ?
ਹਾਂਜੀ। ਹਾਂਜੀ।
ਉਸ ਤੋਂ ਬਾਅਦ ਕਿਵੇਂ ਹੁਣ?
ਬਿਲਕੁਲ ਠੀਕ ਆ।
ਹੁਣ ਦਰਦ ਹੈਗੀ ਆ?
ਨਹੀਂ।
ਜ਼ੋਰ ਸੇ thanks.
ਓ ਮੇਰੇ ਯਿਸੂ।